ਵੀਡੀਓ ਦੇਖ ਰਹੇ ਸਾਰੇ ਸੱਜਣਾ, ਮਿੱਤਰਾਂ, ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਆਖਦਾ ਅੱਜ ਦੇ ਇਸ ਬਲੌਗ ਦੇ ਵਿੱਚ। ਅੱਜ ਦਿਖਾਊਂਗਾ ਤੁਹਾਨੂੰ ਦੋਰਾਹਾ ਸ਼ਹਿਰ। ਇੱਕ ਦੋ ਚੀਜ਼ਾਂ ਸੀ ਜਿਹੜੀਆਂ ਲੈਣੀਆਂ ਸੀਗੀਆਂ, ਇੱਕ ਟਰਾਈਪੋਡ ਲੈਣਾ ਆ ਤੇ ਇੱਕ ਆਪਾਂ ਬਣਵਾਉਣੀ ਆ ਨੰਬਰ ਪਲੇਟ ਜਿਹੜੀ ਸਾਈਕਲ ਦੇ ਪਿੱਛੇ ਲਗਵਾਉਣੀ ਆ, ਕੀ ਕੁਝ ਉਹਦੇ ਤੇ ਲਿਖਵਾਉਣਾ ਉਹ ਸਾਰਾ ਕੁਝ ਅੱਜ ਦਿਖਾਊਂਗਾ। ਤੇ ਚਲੋ ਚੱਲਦੇ ਆ ਹੁਣ ਦੋਰਾਹੇ ਸ਼ਹਿਰ ਵੱਲ ਨੂੰ। ਘਰ ਤੋਂ ਨਿਕਲ ਕੇ ਆਹ ਰਾਹ ਪੈ ਗਿਆ, ਇਹ ਰਾਹ ਜਾਂਦਾ ਮਕਸੂਦੜੇ ਪਿੰਡ ਨੂੰ। ਪਹਿਲਾਂ ਆਊਗਾ ਮਕਸੂਦੜਾ ਪਿੰਡ। ਥੋੜਾ ਜਿਹਾ ਖਿੱਚ ਕੇ ਹੀ ਰੱਖਣਾ ਅੱਜ ਕੰਮ, ਤਾਂ ਕਿ ਜਲਦੀ ਪਹੁੰਚ ਜਾਈਏ, ਕਿਉਂਕਿ ਬਾਟ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, ਬਸ ਪੰਦਰਾਂ ਕਿਲੋਮੀਟਰ ਦੀ ਬਾਟ ਆ। ਖਿੱਚ ਕੇ ਰੱਖਣਾ ਕੰਮ ਨੂੰ ਅੱਜ। ਜੇ ਗਰਮੀ ਦੀ ਗੱਲ ਕਰ ਲਈਏ ਤਾਂ ਅੱਜ ਗਰਮੀ ਸਿਰੇ ਦੀ ਗਰਮੀ ਜਿਹਨੂੰ ਕਹਿ ਲਓ ਨਾ, ਉਹ ਗਰਮੀ ਪੈ ਰਹੀ ਆ। ਸਮਾਂ ਜਿਹੜਾ ਤਿੰਨ ਵਜੇ ਦਾ ਹੋ ਗਿਆ। ਘਰੇ ਹੀ ਕੰਮਾਂ ਕਾਰਾਂ ਦੇ ਵਿੱਚ ਮੈਂ ਲੇਟ ਹੋ ਗਿਆ ਤੇ ਫਿਰ ਉਹੀ ਗਿਆਰਾਂ ਬਾਰਾਂ ਵੱਜ ਗਏ ਸੀਗੇ। ਗਿਆਰਾਂ ਬਾਰਾਂ ਵਜੇ ਜਾਣ ਦਾ ਮਨ ਨਹੀਂ ਕੀਤਾ ਤੇ ਹੁਣ ਥੋੜਾ ਜਿਹਾ ਤਿੰਨ ਕੁ ਵਜੇ ਜਦੋਂ ਸੂਰਜ ਦੂਜੇ ਪਾਸੇ ਨੂੰ ਹੋਇਆ ਤਾਂ ਆਪਾਂ ਸਾਈਕਲ ਖਿੱਚਤਾ। ਦੋਰਾਹਾ ਸ਼ਹਿਰ ਤੁਹਾਨੂੰ ਦਿਖਾਉਂਦੇ ਹਾਂ ਅੱਜ, ਤੇ ਬਾਕੀ ਜਿਹੜੇ ਦੋ ਕੰਮ ਨੇ ਉਹ ਕਰ ਲੈਂਦੇ ਹਾਂ ਅੱਜ, ਨਿਬੇੜ ਦਿੰਦੇ ਹਾਂ, ਕਿਉਂਕਿ ਫਿਰ ਅਗਲੇ ਸ਼ਨੀਵਾਰ ਦਾ ਜਿਹੜਾ ਮੇਰਾ ਅੰਮ੍ਰਿਤਸਰ ਸਾਹਿਬ ਜਾਣ ਦਾ ਪ੍ਰੋਗਰਾਮ ਜਿਹੜਾ ਉਹ ਬਣ ਰਿਹਾ। ਇਸ ਕਰਕੇ ਮੈਨੂੰ ਅੱਜ ਨੰਬਰ ਪਲੇਟ ਵਾਲਾ ਕੰਮ ਆ ਜਿਹੜਾ ਉਹ ਨਿਬੇੜਨਾ ਜ਼ਰੂਰੀ ਸੀ। ਆਹ ਵੀ ਬਹੁਤ ਸੋਹਣੀ ਬਣਾਈ ਆ ਹੈਂ, ਮੋਟਰ ਵਾਲੀ ਜਗ੍ਹਾ, ਕੋਠਾ ਬਹੁਤ ਘੈਂਟ ਬਣਾਇਆ ਆ, ਰੰਗ ਰੁੰਗ ਕੀਤਾ ਆ। ਇਹ ਮੁਰਗੀ ਫਾਰਮ ਆ ਗਿਆ ਜੀ।
ਮੈਨੂੰ ਨਾ ਇਦਾਂ ਦੀਆਂ ਮੋਟਰਾਂ ਬਹੁਤ ਵਧੀਆ ਲੱਗਦੀਆਂ ਜਿੱਥੇ ਬਹੁਤ ਸਾਰੇ ਦਰਖਤ ਲੱਗੇ ਹੁੰਦੇ ਨੇ। ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ ਉੱਥੇ। ਹਾਂਜੀ ਭਾਈ ਸਾਹਿਬ, ਕੀ ਹਾਲ ਚਾਲ? ਗਿੱਲ ਗੋਤ, ਮਕਸੂਦੜੇ ਪਿੰਡ ਰਹਿੰਦੇ ਨੇ ਭਾਈ ਗਿੱਲ ਗੋਤ ਵਾਲੇ। ਤੇ ਸਾਡੇ ਪਿੰਡ ਸਾਡਾ ਭਾਈ ਉੱਪਰ ਆਏ ਆ। ਬਾਕੀ ਹੋਰ ਹੋਰ ਵੀ ਬਥੇਰੇ ਗੋਤ ਨੇ, ਮੈਨੂੰ ਬਾਹਲੇ ਯਾਦ ਨਹੀਂ, ਬਸ ਆਪਣਾ ਹੀ ਯਾਦ ਰਹਿੰਦਾ। ਤੇ ਮੌਸਮ ਥੋੜਾ ਥੋੜਾ ਵਧੀਆ ਹੋ ਰਿਹਾ, ਪਰ ਗਰਮੀ ਹੈਗੀ ਆ। ਪਰ ਇਹ ਆ ਵੀ ਮੌਸਮ ਥੋੜਾ ਥੋੜਾ ਠੰਡਾ ਜਿਹਾ, ਬੱਦਲਵਾਈ ਜੀ ਹੈਗੀ ਆ ਥੋੜੀ ਥੋੜੀ, ਓਨੀ ਤੇਜ਼ ਜਿਹੜੀ ਧੁੱਪ ਉਹ ਨਹੀਂ ਹੈਗੀ, ਗਰਮੀ ਪਰ ਪੂਰੀ ਆ। ਇੱਥੇ ਇੱਕ ਬਹੁਤ ਸਾਰੇ ਦਰਖਤ ਲੱਗੇ ਹੋਏ ਨੇ, ਸਵਾਦ ਜਿਹਾ ਆ ਜਾਂਦਾ ਜਦੋਂ ਛਾਂ ਜਿਹੀ ਚ ਆਉਂਦੇ ਆ। ਇੱਕ ਤੁਹਾਨੂੰ ਭਾਈ ਹੋਰ ਚੀਜ਼ ਦਿਖਾਉਣ ਲੱਗਿਆ ਹੁਣ। ਉਹ ਤੁਸੀਂ ਪੜ੍ਹ ਹੀ ਸਕਦੇ ਹੋ ਭਾਈ, ਇੱਧਰ ਦਾ ਆਪਣਾ ਰਾਹ ਨਹੀਂ ਹੈਗਾ, ਆਪਾਂ ਦੋਰਾਹੇ ਜਾਣਾ। ਸ਼ਰਾਬ ਜਿਹੜੀ ਆ ਉਹ ਸਿਹਤ ਲਈ ਹਾਨੀਕਾਰਕ ਆ, ਇਸ ਲਈ ਕੋਸ਼ਿਸ਼ ਕਰੋ ਕਿ ਸ਼ਰਾਬ ਨਾ ਪੀਓ, ਇਹਦਾ ਜਿਹੜਾ ਸੇਵਨ ਆ ਉਹ ਨਾ ਕਰੋ, ਕਿਉਂਕਿ ਇਹ ਲੀਵਰ ਖਰਾਬ ਕਰਦੀ ਆ ਭਾਈ। ਇਹਦੇ ਤੋਂ ਦੂਰ ਹੀ ਰਹੋ ਜਿੰਨਾ ਰਹਿ ਸਕਦੇ। ਆ ਤੁਸੀਂ ਦੇਖ ਸਕਦੇ ਹੋ ਭਾਈ। ਹੂੰ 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 ਐਂਟਰ ਕਰ ਇਹ ਮਕਸੂਦੜਾ ਪਿੰਡ ਆ ਗਿਆ, ਇਹ ਜਿਹੜਾ ਨਹਿਰ ਤੇ ਬਣਿਆ ਹੋਇਆ ਪੁਲ ਸੀ। ਐਂਟਰ ਕਰ ਗਏ ਆਪਾਂ ਮਕਸੂਦੜੇ ਪਿੰਡ 'ਚ। ਪਿੱਛੋਂ ਕੈਮਰਾ ਬੰਦ ਕਰ ਲਿਆ ਸੀ, ਹਾਲ ਤੁਸੀਂ ਦੇਖ ਹੀ ਸਕਦੇ ਹੋ ਵੀ ਕੀ ਹਾਲ ਹੋਇਆ ਪਿਆ ਰਾਹ ਦਾ। ਇੱਥੋਂ ਹੁਣ ਤੋਰ ਕੇ ਅੱਗੇ ਕੱਢੂੰਗਾ ਜਾਂ ਕੋਸ਼ਿਸ਼ ਕਰੂੰਗਾ ਮੇਰਾ ਸਾਈਕਲ ਨਾ ਲਿਬੜ ਜਾਵੇ।
ਉੱਥੋਂ ਅੱਗੇ ਨਿਕਲ ਕੇ ਜਿਹੜਾ ਟੋਭਿਆਂ ਦੇ ਵਿੱਚ ਦੀ ਮਕਸੂਦੜੇ ਦਾ ਰਾਹ ਆ, ਜਿਹੜਾ ਚਣਕੋਈਆਂ ਨੂੰ ਜਾਂਦਾ, ਉਹ ਰਾਹ ਪਾ ਲਿਆ ਸੀ। ਤਾਂ ਅੱਗੇ ਭਾਈ ਰਸਤਾ ਬੰਦ ਹੋ ਚੁੱਕਿਆ, ਕਿਉਂਕਿ ਦਰਖਤ ਜਿਹੜਾ ਉਹ ਪੱਟਿਆ ਗਿਆ, ਉਹ ਹੁਣ ਰਾਹ 'ਚ ਪਿਆ ਆ, ਉਹ ਚੱਕ ਰਹੇ ਨੇ, ਉਹ ਚੱਕਣਗੇ ਫਿਰ ਅੱਗੇ ਜਾਵਾਂਗੇ। ਇਸ ਜਗ੍ਹਾ ਰੁਕਣਾ ਬਣਦਾ ਸੀ। ਸ਼ਹੀਦ ਹੌਲਦਾਰ ਮਨਦੀਪ ਸਿੰਘ, ਚਣਕੋਈਆਂ ਕਲਾਂ, ਦੋਰਾਹਾ। ਤੁਹਾਨੂੰ ਬੁੱਤ ਬਣਿਆ ਹੋਇਆ ਵੀ ਦਿਖਾ ਦਿੰਨਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੁੱਤ ਬਣਿਆ ਹੋਇਆ। ਸ਼ਹੀਦਾਂ ਦਾ ਸਨਮਾਨ ਕਰਨਾ ਬਣਦਾ ਆ, ਸ਼ਹੀਦਾਂ ਦਾ ਸਨਮਾਨ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਦੇ ਕਰਕੇ ਹੀ ਆਪਾਂ ਜਿਹੜੀ ਸੌਖੀ ਜ਼ਿੰਦਗੀ ਜੀ ਰਹੇ ਹਾਂ। ਬਾਰਡਰਾਂ ਤੇ ਰੱਖਿਆ ਕਰਦੇ ਨੇ ਆਪਣੀ, ਇਹਨਾਂ ਕਰਕੇ ਹੀ ਆਪਾਂ ਜਿਹੜੀ ਸੇਫ ਆ ਆਪਣੀ ਲਾਈਫ ਨੂੰ ਜੀ ਰਹੇ ਹਾਂ। ਤੇ ਮੈਂ ਬੇਖੌਫ ਹੋ ਕੇ ਸਾਈਕਲ ਚਲਾ ਕੇ ਦੋਰਾਹੇ ਵੱਲ ਨੂੰ ਚੱਲਿਆ। ਤਕਰੀਬਨ ਤਕਰੀਬਨ ਬਾਟ ਆ ਜਿਹੜੀ ਆਪਣੀ ਮਕਸੂਦੜੇ ਪਿੰਡ ਤੋਂ ਚਣਕੋਈਆਂ ਦੀ, ਉਹ ਨਿਬੜ ਚੁੱਕੀ ਆ ਤੇ ਹੁਣ ਥੋੜਾ ਹੀ ਰਹਿ ਗਿਆ ਤੇ ਆਪਾਂ ਐਂਟਰ ਕਰ ਜਾਣਾ ਪਿੰਡ ਚਣਕੋਈਆਂ। ਜਾਂਦੇ ਟਾਈਮ ਮੈਂ ਕਿਸੇ ਹੋਰ ਰਾਹ ਜਾਊਂਗਾ ਤੇ ਆਉਂਦੇ ਟਾਈਮ ਕੋਈ ਹੋਰ ਰਾਹ ਆਊਂਗਾ, ਕਿਉਂਕਿ ਮੈਂ ਚਾਹੁੰਦਾ ਕਿ ਤੁਹਾਨੂੰ ਦੋਨੋਂ ਹੀ ਰਾਹ ਦਿਖਾ ਦਿੱਤੇ ਜਾਣ। ਰਾਹ ਤਾਂ ਕਈ ਨੇ ਜਿਹੜੇ ਦੋਰਾਹੇ ਨੂੰ ਜਾਂਦੇ ਨੇ, ਪਰ ਆਪਾਂ ਜਾ ਰਹੇ ਹਾਂ ਭਾਈ ਮਕਸੂਦੜੇ, ਕਢਾਣੀ ਕਲਾਂ ਤੋਂ ਮਕਸੂਦੜਾ ਆਇਆ। ਮਕਸੂਦੜੇ ਤੋਂ ਮੈਂ ਜਿਹੜਾ ਟੋਭਿਆਂ ਦੇ ਵਿੱਚ ਦੀ ਰਾਹ ਆਉਂਦਾ ਆ ਚਣਕੋਈਆਂ ਨੂੰ, ਉਹ ਪਾਇਆ ਤੇ ਚਣਕੋਈਆਂ ਤੋਂ ਜਾਊਂਗਾ ਮੈਂ ਜੈਪੁਰੇ, ਜੈਪੁਰੇ ਤੋਂ ਦੋਰਾਹੇ। ਚਣਕੋਈਆਂ ਪਿੰਡ ਐਂਟਰ ਹੁੰਦੇ ਹੀ ਠੰਡਾ ਠੰਡਾ ਹਵਾ ਦਾ ਬੁੱਲਾ ਆਇਆ ਸੀ ਤੇ ਸਵਾਦ ਜਿਹਾ ਆਇਆ ਸੀ। ਤੇ ਬਸ ਅਕਾਲ ਪੁਰਖ ਨੂੰ ਇਹੋ ਬੇਨਤੀ ਆ ਕਿ ਮੌਸਮ ਸੋਹਣਾ ਜਿਹਾ ਕਰ ਦੇ, ਆਹ ਗਰਮੀ ਗੁਰਮੀ ਜਿਹੀ ਹਟਾ ਦੇ, ਜਿਹੜਾ ਸਫ਼ਰ ਫਿਰ ਹੋਰ ਵੀ ਸੋਹਣਾ ਹੋ ਜੇ। ਐਂਟਰ ਕਰ ਲਿਆ ਜੀ ਆਪਾਂ ਪਿੰਡ ਚਣਕੋਈਆਂ। ਇਹ ਪਿੰਡ ਹੈਗਾ ਚਣਕੋਈਆਂ, ਇਹ ਪਿੰਡ ਦਾ ਗੁਰਦੁਆਰਾ ਸਾਹਿਬ।
ਇਹ ਅੱਡਾ ਜਿੱਥੋਂ ਦੋਰਾਹੇ ਨੂੰ ਬੱਸ ਮਿਲਦੀ ਆ, ਮਾਨ ਬੱਸ ਆਉਂਦੀ ਆ ਭਾਈ ਇਹ ਪਿੰਡਾਂ 'ਚ। ਰਾੜਾ ਸਾਹਿਬ ਤੋਂ ਚੱਲਦੀ ਆ ਦੋਰਾਹੇ ਤੱਕ, ਦੋਰਾਹੇ ਤੋਂ ਫਿਰ ਵਾਪਸ ਰਾੜਾ ਸਾਹਿਬ, ਜੈਪੁਰਾ, ਚਣਕੋਈਆਂ, ਸ਼ਾਹਪੁਰ, ਮਕਸੂਦੜਾ, ਪਿੰਡ ਘੜਾਣੀ ਕਲਾਂ ਤੇ ਉਸ ਤੋਂ ਬਾਅਦ ਘਲੋਟੀ ਤੇ ਰਾੜਾ ਸਾਹਿਬ। ਇਹ ਪਿੰਡਾਂ ਦੇ ਵਿੱਚ ਦੀ ਉਹ ਬੱਸ ਜਿਹੜੀ ਜਾਂਦੀ ਆ। ਇਸ ਪਿੰਡ ਦਾ ਇੱਕ ਮਸ਼ਹੂਰ ਰਾਈਟਰ ਵੀ ਆ, ਸਿੰਘ ਜੀਤ। ਬਹੁਤ ਸਾਰੇ ਉਹਦੇ ਲਿਖੇ ਹੋਏ ਗੀਤ ਹਿੱਟ ਹੋਏ ਨੇ, ਜਿੱਥੋਂ ਦਾ ਉਹ ਰਹਿਣ ਵਾਲਾ। ਉਹ ਤੁਸੀਂ ਪਿੰਡ ਹੁਣੇ ਹੀ ਦੇਖਿਆ ਭਾਈ, ਚਣਕੋਈਆਂ। ਸਾਈਕਲ ਵੀ ਦਿਖਾ ਦਈਏ ਤੁਹਾਨੂੰ, ਜਿਹਦੇ ਉੱਤੇ ਇਸ ਟਾਈਮ ਮੈਂ ਦੋਰਾਹੇ ਵੱਲ ਨੂੰ ਜਾ ਰਿਹਾ। ਆ ਅੱਗੇ ਦੇਖ ਰਹੇ ਹੋ ਤੁਸੀਂ, ਲਾਈਟ ਲੱਗੀ ਹੋਈ ਆ। ਇਹ ਮੈਂ ਤਾਂ ਲਾ ਲਈ ਵੀ ਜੇ ਮੈਨੂੰ ਟਾਈਮ ਜ਼ਿਆਦਾ ਹੋ ਗਿਆ, ਹਨੇਰਾ ਨੂਰਾ ਹੋ ਗਿਆ, ਤਾਂ ਰਾਤ ਨੂੰ ਦਿੱਕਤ ਨਹੀਂ ਆਊਗੀ। ਬੈਕ ਸਾਈਡ ਤੇ ਵੀ ਲਾ ਲਈ ਤਾਂ ਕਿ ਪਿੱਛੇ ਜਿਹੜਾ ਵੀ ਗੱਡੀ ਗੁੱਡੀ ਮੋਟਰਸਾਈਕਲ ਆਊਗੀ, ਉਹਨੂੰ ਪਤਾ ਲੱਗਦਾ ਰਹੇ ਵੀ ਅੱਗੇ ਸਾਈਕਲ ਜਾ ਰਿਹਾ। ਬਾਕੀ ਪਾਣੀ ਦੀ ਬੋਤਲ ਆ, ਬੈਗ ਆ, ਬੈਗ 'ਚ ਨਿੱਕਾ ਮੋਟਾ ਸਮਾਨ ਜਿਹੜਾ ਜ਼ਰੂਰੀ ਸਮਾਨ ਸੀ ਉਹ ਪਾ ਲਿਆ। ਇਹ ਤੁਸੀਂ ਦੇਖ ਸਕਦੇ ਹੋ ਆਟਾ ਚੱਕੀ ਬਣੀ ਹੋਈ ਆ। ਇਹਦੇ ਬੈਕ ਤੇ ਜੇ ਤੁਹਾਨੂੰ ਦਿਖਦਾ ਹੋਊਗਾ ਪਿੱਛੇ ਪਿੱਛੇ ਬਹੁਤ ਸੋਹਣਾ ਬਣਾਇਆ ਹੋਇਆ ਸੀਗਾ, ਝੌਂਪੜੀਆਂ ਝੌਂਪੜੀਆਂ, ਘਰ ਘੁਰ ਬਣਾਏ ਹੋਏ ਨੇ, ਬੱਤਖਾਂ ਵੀ ਰੱਖੀਆਂ ਹੋਈਆਂ ਨੇ ਤੇ ਹੋਰ ਵੀ ਜਿਹੜੇ ਉਹਨਾਂ ਨੇ ਜਾਨਵਰ ਰੱਖੇ ਹੋਏ ਨੇ। ਤੇ ਹੁਣ ਭਾਈ ਅਗਲਾ ਪਿੰਡ ਆਊਗਾ ਜੈਪੁਰਾ। ਚਣਕੋਈਆਂ ਆਪਾਂ ਪਾਰ ਕਰ ਲਿਆ, ਬਸ ਜੈਪੁਰਾ ਆ ਜਾਣਾ, ਜੈਪੁਰੇ ਤੋਂ ਅੱਗੇ ਦੋਰਾਹਾ ਆ ਜਾਣਾ। ਦਿਖਾਉਣੇ ਆ ਤੁਹਾਨੂੰ ਫਿਰ ਦੋਰਾਹੇ ਦਾ ਝਾਕਾ। ਰਾਹ ਦੇ ਵਿੱਚ ਮੋਟਰ ਚੱਲਦੀ ਦਿਖ ਗਈ ਤੇ ਆਪਾਂ ਲਾਤੇ ਸਾਈਕਲ ਦੇ ਬ੍ਰੇਕ। ਜਿਹੜਾ ਘਰੋਂ ਪਾਣੀ ਭਰ ਕੇ ਲਿਆਇਆ ਸੀ, ਗਰਮੀ ਕਰਕੇ ਗਰਮ ਬਹੁਤ ਹੋ ਗਿਆ। ਸੋਚਿਆ ਉਹਨੂੰ ਮੁਕਾ ਕੇ ਬੋਤਲ ਪਾਣੀ ਦੀ ਭਰ ਹੀ ਲੈਂਦੇ ਹਾਂ।
ਪਾਣੀ ਦੀ ਭਰ ਕੇ ਬੋਤਲ ਟੰਗ ਲਈ ਤੇ ਅੱਗੇ ਚੱਲਦੇ ਹਾਂ ਹੁਣ ਤੇ ਐਂਟਰ ਕਰਦੇ ਹਾਂ ਜੈਪੁਰੇ ਪਿੰਡ। ਪਿੱਪਲ ਬਰੋਟੇ ਦੇ ਜਿਹੜੇ ਦਰਖਤ ਨੇ, ਉਹ ਮੈਨੂੰ ਬਹੁਤ ਵਧੀਆ ਲੱਗਦੇ ਨੇ। ਇੱਕ ਤਾਂ ਸੰਘਣੇ ਬਹੁਤ ਹੁੰਦੇ ਨੇ ਤੇ ਛਾਂ ਬਹੁਤ ਹੁੰਦੀ ਆ ਉਹਨਾਂ ਦੀ, ਤੇ ਸਾਨੂੰ ਕਈ ਬਿਮਾਰੀਆਂ ਤੋਂ ਵੀ ਇਹ ਬਚਾਉਂਦੇ ਨੇ। ਇਹ ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਰਾਹ ਦਿਖਾ ਦਵਾਂ, ਰਾਹ ਦਾ ਹਾਲ ਦੇਖ ਲਓ। ਬਹੁਤ ਵੱਡੇ ਵੱਡੇ ਟੋਏ ਹੋਏ ਪਏ ਨੇ। ਪਤਾ ਨਹੀਂ ਮੈਨੂੰ ਕਿੰਨੇ ਕੁ ਸਾਲ ਹੋ ਗਏ ਇਹਨੂੰ ਦੇਖਦੇ ਨੂੰ, ਇਹ ਅਜੇ ਤੱਕ ਵੀ ਇਹਨੂੰ ਬਣਾਇਆ ਨਹੀਂ ਗਿਆ। ਪਤਾ ਨਹੀਂ ਕੀ ਚੱਕਰ ਆ, ਕੀ ਕਾਰਨ ਆ। ਬਹੁਤ ਬੁਰਾ ਹਾਲ ਆ ਰਾਹ ਦਾ, ਵੱਡੇ ਵੱਡੇ ਟੋਏ ਨੇ। ਉਹ ਤੁਸੀਂ ਦੇਖਿਓ ਮੋਟਰਸਾਈਕਲ ਦੇਖਿਓ, ਇਹ ਉਹ ਦੇਖੋ। ਐਂਟਰ ਹੋ ਚੁੱਕੇ ਆ ਜੀ ਦੋਰਾਹੇ 'ਚ। ਬਹੁਤ ਬੁਰਾ ਹਾਲ ਆ ਰਾਹ ਦਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਸੋਚਦੀਆਂ ਹੀ ਨਹੀਂ ਸਰਕਾਰਾਂ। ਦੋਰਾਹੇ ਐਂਟਰ ਕਰ ਚੁੱਕੇ ਆ। ਇਹ ਆ ਦੋਰਾਹੇ ਦਾ ਬੱਸ ਅੱਡਾ, ਜਿੱਥੋਂ ਤੁਹਾਨੂੰ ਲੁਧਿਆਣੇ ਨੂੰ, ਅੰਮ੍ਰਿਤਸਰ ਨੂੰ, ਜਲੰਧਰ ਨੂੰ ਬੱਸ ਮਿਲ ਜੂਗੀ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆ, ਆਪਾਂ ਜਾਣਾ ਦੋਰਾਹੇ ਬਾਜ਼ਾਰ। ਆਪਾਂ ਹੁਣ ਦੇਖਣਾ ਨੰਬਰ ਪਲੇਟਾਂ ਕਿੱਥੇ ਬਣਦੀਆਂ ਨੇ। ਨੰਬਰ ਪਲੇਟਾਂ ਵਾਲੇ ਬਾਈ ਕੋਲ ਜਾ ਕੇ ਪੁੱਛਦੇ ਆ ਕਿੰਨੇ ਦੀ ਬਣੂਗੀ। ਬੋਲ ਮੈਂ ਇਸ ਕਰਕੇ ਨਹੀਂ ਰਿਹਾ ਕਿਉਂਕਿ ਮੇਰਾ ਧਿਆਨ ਟ੍ਰੈਫਿਕ ਤੇ ਆ। ਦੋ ਤਿੰਨ ਦੁਕਾਨਾਂ ਤੇ ਜਾਇਆ ਆ, ਟਰਾਈਪੋਡ ਨਹੀਂ ਮਿਲਿਆ। ਹੱਦ ਹੀ ਹੋ ਗਈ, ਐਡਾ ਵੱਡਾ ਦੋਰਾਹਾ ਹੋਇਆ ਪਿਆ ਪਰ ਟਰਾਈਪੋਡ ਨਹੀਂ ਮਿਲੀ। ਮਿਲਣੀ ਚਾਹੀਦੀ ਆ ਯਾਰ, ਸਾਰੀ ਦੁਨੀਆ ਤਾਂ ਆਨਲਾਈਨ ਹੋਈ ਬੈਠੀ ਆ ਤੇ ਟਰਾਈਪੋਡ ਨਹੀਂ ਮਿਲ ਰਿਹਾ ਦੋਰਾਹੇ ਚੋਂ।
ਤੇ ਨੰਬਰ ਪਲੇਟ ਦਾ ਇੱਦਾਂ ਹੋ ਗਿਆ ਭਾਈ, ਜਿਹੜੇ ਬਾਈ ਨੇ ਨੰਬਰ ਪਲੇਟ ਬਣਾਉ- ਬਣਾਉਣੀ ਸੀਗੀ ਉਹ ਬਿਜ਼ੀ ਆ, ਉਹ ਕਹਿੰਦਾ ਦੋ ਤਿੰਨ ਘੰਟੇ ਲੱਗਣਗੇ, ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਬਾਈ ਉਹਨਾਂ ਨੂੰ ਲਿਖ ਕੇ ਆਪਾਂ ਦੇ ਆਂਦਾ ਵੀ ਕੀ ਕੀ ਨੰਬਰ ਪਲੇਟ ਤੇ ਲਿਖਣਾ, ਤੇ ਹੁਣ ਉਹ ਲਿਖ ਦੇਣਗੇ ਤੇ ਕੱਲ੍ਹ ਨੂੰ ਸ਼ਾਮ ਨੂੰ ਆ ਕੇ ਆਪਾਂ ਫੜ ਕੇ ਲੈ ਜਾਂਗੇ। ਤੇ ਉਹ ਨੰਬਰ ਪਲੇਟ ਸਾਈਕਲ ਤੇ ਲਾਉਣ ਲਈ ਉਹਦੇ 'ਚ ਗਲੀਆਂ ਵੀ ਕਢਵਾਉਣੀਆਂ ਪੈਣੀਆਂ ਨੇ, ਉਹ ਆਪੇ ਹੀ ਫਿਰ ਮੈਂ ਕਢਵਾ ਲਊਗਾ, ਨੰਬਰ ਪਲੇਟ ਲੈ ਲੂੰਗਾ। ਬਾਕੀ ਪਿੰਡ ਜਾ ਕੇ ਗਲੀਆਂ ਗੁਲੀਆਂ ਉਹਦੇ 'ਚ ਕੱਟ ਲਾਂਗੇ ਤੇ ਫਿਰ ਆਪਾਂ ਲਾ ਦਾਂਗੇ ਭਾਈ ਸਾਈਕਲ ਤੇ। ਟਰਾਈਪੋਡ ਲੱਭ ਰਿਹਾ ਪਰ ਮਿਲ ਨਹੀਂ ਰਿਹਾ, ਦੇਖਦੇ ਹਾਂ ਕਿੱਥੋਂ ਮਿਲੂਗੀ। ਉਹ ਬਾਈ ਨੇ ਇੱਕ ਦੁਕਾਨ ਵਾਲੇ ਨੇ ਅੱਗੇ ਦੱਸਿਆ ਵੀ ਪੀ ਐਨ ਬੀ ਬੈਂਕ ਦੇ ਕੋਲ ਨਾ ਕੋਈ ਦੁਕਾਨ ਹੈ, ਉੱਥੋਂ ਮਿਲ ਜੂਗੀ, ਉੱਥੇ ਹੀ ਪਤਾ ਕਰਦੇ ਹਾਂ, ਨਹੀਂ ਤਾਂ ਫਿਰ ਆਪਾਂ ਨੂੰ ਕਿਸੇ ਹੋਰ ਪਾਸੇ ਜਾਣਾ ਪੈਣਾ। ਇੱਕ ਦੁਕਾਨ ਤੇ ਹੋਰ ਪਤਾ ਕਰ ਲਿਆ ਪਰ ਟਰਾਈਪੋਡ ਨਹੀਂ ਮਿਲਿਆ। ਟਰਾਈਪੋਡ ਹੋ ਗਿਆ ਖੌਰੇ, ਪਤਾ ਨਹੀਂ ਕੀ ਹੋ ਗਿਆ, ਲੱਗਦਾ ਨਹੀਂ ਦੋਰਾਹਿਓਂ ਮਿਲੂਗਾ, ਜਾਣਾ ਪੈਣਾ ਕਿਸੇ ਹੋਰ ਪਾਸੇ। ਜ਼ਰੂਰੀ ਆ, ਉਹਦੇ ਬਿਨਾਂ ਵੀਡੀਓ ਦੀ ਗੱਲਬਾਤ ਜੀ ਬਣਦੀ ਨਹੀਂ ਤੇ ਵੀਡੀਓ ਬਣਾਉਣੀ ਉਹਦੇ ਨਾਲ ਸੌਖੀ ਰਹਿੰਦੀ। ਤੇ ਹੁਣ ਜਿਹੜੀ ਦੁਕਾਨ ਤੇ ਗਿਆ ਸੀ ਉਹ ਬਾਈ ਨੇ ਅੱਗੇ ਇੱਕ ਦੁਕਾਨ ਦੱਸੀ ਆ, ਉੱਥੇ ਪਤਾ ਕਰ ਲੈਂਦੇ ਆ ਜੇ ਮਿਲ ਜਾਵੇ। ਦੋਨੇ ਹੀ ਕੰਮ ਨਹੀਂ ਆਪਣੇ ਬਣੇ ਹੈਗੇ, ਨਾ ਮਿਲਿਆ ਟਰਾਈਪੋਡ, ਨਾ ਆਪਣੀ ਨੰਬਰ ਪਲੇਟ ਬਣੀ ਆ। ਨੰਬਰ ਪਲੇਟ ਆਪਣੀ ਹੁਣ ਕੱਲ੍ਹ ਨੂੰ ਮਿਲੂਗੀ, ਟਾਈਮ ਲੱਗਣਾ ਸੀ ਤੇ ਹੁਣ ਘਰ ਨੂੰ ਚੱਲਦੇ ਆ। ਇਹ ਜੀ ਬੁੱਤ ਆ ਜਿਹੜਾ ਚੌਂਕ 'ਚ ਲੱਗਿਆ ਆ, ਸਰਦਾਰ ਬੇਅੰਤ ਸਿੰਘ। ਦੋਰਾਹੇ ਸ਼ਹਿਰ ਤੋਂ ਨਿਕਲਿਆ ਏ ਬਾਹਰ ਤੇ ਹੁਣ ਆਪਾਂ ਵਾਪਸ ਹੀ ਮੁੜ ਰਹੇ ਆ ਪਿੰਡ ਨੂੰ, ਤੇ ਰਾਹ ਆਪਾਂ ਚੇਂਜ ਕਰ ਲਿਆ। ਇਹ ਰਾਹ ਹੋਰ ਆ, ਉਹ ਰਾਹ ਨਹੀਂ ਹੈਗਾ। ਆ ਭਾਈ ਕੇਲੇ ਲੈ ਲਏ, ਸੌ ਰੁਪਏ ਦੇ ਦੋ ਕਿੱਲੋ ਦਿੰਦਾ ਸੀ, ਆਪਾਂ ਕਿੱਲੋ ਲੈ ਲਏ। ਕੇਲੇ ਵੀ ਕਾਹਦੇ ਨੇ, ਕੇਲੀਆਂ ਜਿਹੀਆਂ ਨੇ। ਅਹ ਮੈਨੂੰ ਲੱਗਦਾ ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਹੋਣੀ ਆ। ਤੇ ਆ ਜਿਹੜਾ ਕਿੱਲੋ ਵਾਲਾ ਹਿਸਾਬ ਕਿਤਾਬ ਤਾਂ ਹੁਣੀ ਚੱਲਿਆ, ਖੈਰ ਪਹਿਲਾਂ ਦਰਜਨ ਮਿਲਦੀ ਹੁੰਦੀ ਸੀ, ਵਧੀਆ ਕੇਲੇ ਮਿਲ ਜਾਂਦੇ ਹੁੰਦੇ ਸੀ। ਤੇ ਹੁਣ ਤਾਂ ਭਾਈ ਨਾ ਤਾਂ ਕੇਲਿਆਂ ਦਾ ਸਾਈਜ਼ ਰਿਹਾ ਉਹੋ ਜਿਹੇ ਪੜਤੇ ਨੇ ਤੇ ਮਿਲਦੇ ਵੀ ਮਹਿੰਗੇ ਨੇ।
ਸਾਹਮਣੇ ਨਹਿਰ ਦੇ ਕਿਨਾਰੇ ਤੇ ਬੈਠੇ ਨੇ ਭਾਈ ਝੰਡੇ ਲਈ। ਜੇ ਕਿਸੇ ਨੇ ਗੁਰੂ ਧਾਮ ਜਾਣਾ ਕਿਸੇ ਜਾਂ ਮਾਂ ਨੈਣਾ ਦੇਵੀ ਜਾਣਾ, ਤਾਂ ਇੱਥੋਂ ਝੰਡੇ ਆਪਣੇ ਭਾਈ ਲਿਜਾ ਸਕਦੇ ਆ। ਇਹ ਪੁਲ ਆ, ਇਹ ਸਿੱਧਾ ਬਾਈਪਾਸ ਹੋ ਜਾਂਦਾ ਭਾਈ, ਉੱਪਰ ਦੀ ਲੰਘ ਜਾਂਦੀਆਂ ਨੇ ਗੱਡੀਆਂ। ਪਹਿਲਾਂ ਬਹੁਤ ਟ੍ਰੈਫਿਕ ਰਹਿੰਦੀ ਸੀ ਥੱਲੇ, ਕਿਉਂਕਿ ਇੱਧਰ ਦੀ ਜਾਂਦੀਆਂ ਸੀ ਸਾਰੀਆਂ ਗੱਡੀਆਂ। ਹੁਣ ਜਿਹੜੀਆਂ ਗੱਡੀਆਂ ਨੇ ਅੱਗੇ ਜਾਣਾ ਹੁੰਦਾ, ਟਰੱਕ ਟਰੁੱਕ, ਮੋਟਰਸਾਈਕਲ, ਉਹ ਇਸ ਪੁਲ ਦੇ ਉੱਪਰ ਦੀ ਲੰਘ ਜਾਂਦੇ ਨੇ ਤੇ ਥੱਲੇ ਟ੍ਰੈਫਿਕ ਦਾ ਥੋੜਾ ਠੀਕ ਹੋ ਗਿਆ ਕੰਮ ਹੁਣ। ਮੈਨੂੰ ਜਿਹੜੀ ਟ੍ਰੈਫਿਕ ਆ ਨਾ, ਉਹ ਵਧੀਆ ਨਹੀਂ ਲੱਗਦੀ ਹੈਗੀ। ਮੈਨੂੰ ਤਾਂ ਸ਼ਾਂਤ ਜਿਹਾ ਮਾਹੌਲ ਵਧੀਆ ਲੱਗਦਾ, ਉੱਥੇ ਸ਼ਾਂਤੀ ਜੀ ਹੋਵੇ, ਉੱਥੇ ਸਾਈਕਲ ਚਲਾ ਕੇ ਆਨੰਦ ਆਉਂਦਾ ਫਿਰ। ਉਹ ਪਿੱਛੇ ਟ੍ਰੈਫਿਕ ਜੀ ਬਹੁਤ ਸੀ, ਥੋੜੀ ਬਹੁਤੀ ਵੀਡੀਓ ਹੀ ਬਣਾਈ ਆ, ਇੰਨੀ ਜ਼ਿਆਦਾ ਨਹੀਂ ਬਣਾਈ। ਮੈਨੂੰ ਟ੍ਰੈਫਿਕ ਵਧੀਆ ਨਹੀਂ ਲੱਗਦੀ, ਮੈਨੂੰ ਤਾਂ ਆਹ ਰਾਹ ਵਧੀਆ ਲੱਗਦੇ ਨੇ। ਦੇਖੋ ਹੁਣ ਇੱਥੇ ਬਿਲਕੁਲ ਰਾਹ ਖਾਲੀ ਪਿਆ, ਦੱਬੀ ਰੱਖੋ ਕੰਮ। ਇੱਥੇ ਜਿਹੜੀਆਂ ਸੰਗਤਾਂ ਮਾਂ ਨੈਣਾ ਦੇਵੀ ਆਉਂਦੀਆਂ ਨੇ, ਉਹਨਾਂ ਲਈ ਲੰਗਰ ਦਾ ਪ੍ਰਬੰਧ ਆ ਜੀ। ਪਹਿਲਾਂ ਆਪਾਂ ਆਏ ਸੀ ਦੂਜੇ ਰਾਹ ਤੋਂ ਤੇ ਹੁਣ ਆਪਾਂ ਚੱਲੇ ਆ ਦੂਜੇ ਰਾਹ ਦੀ। ਪਹਿਲਾਂ ਪਿੰਡ ਆਇਆ ਸੀ ਮਕਸੂਦੜਾ, ਫੇਰ ਆਈਆਂ ਸੀਗੀਆਂ, ਪਿੰਡ ਆਇਆ ਭਾਈ ਚਣਕੋਈਆਂ, ਤੇ ਉਸ ਤੋਂ ਬਾਅਦ ਜੈਪੁਰਾ, ਦੋਰਾਹਾ। ਹੁਣ ਪਿੰਡ ਆਉਣਗੇ ਲੰਡਾ ਤੇ ਭੱਠਲਾਂ। ਫੋਨ ਦੀ ਬੈਟਰੀ ਡਾਊਨ ਹੋ ਗਈ, ਲਾਲ ਹੋ ਚੁੱਕੀ ਆ ਤੇ ਵੀਡੀਓ ਸ਼ਾਇਦ ਪੂਰੀ ਨਾ ਬਣੇ। ਪਾਵਰ ਬੈਂਕ ਮੈਂ ਨਾਲ ਲੈ ਕੇ ਆਇਆ ਸੀ ਤੇ ਕਿਤੇ ਰੁਕਦੇ ਆ ਤੇ ਉਹਨੂੰ ਪਾਵਰ ਬੈਂਕ ਨਾਲ ਕਨੈਕਟ ਕਰ ਦਿੰਨੇ ਆ, ਤਾਂ ਕਿ ਜਿਹੜੀ ਵੀਡੀਓ ਆ ਆਪਣੀ ਪੂਰੀ ਬਣ ਸਕੇ। ਐਂਟਰ ਕਰ ਚੁੱਕੇ ਆ ਪਿੰਡ ਲੰਡੇ। ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੱਗੇ ਕਿੰਨੀ ਸੋਹਣੀ ਪਾਰਕ ਬਣਾਈ ਹੋਈ ਆ। ਇਹ ਆ ਭਾਈ ਪਿੰਡ ਲੰਡਾ।
ਕਾਟੋ ਪਿਆਰੀ, ਚੜ ਗਈ ਤੂੰ ਉੱਤੇ। ਅਗਲਾ ਪਿੰਡ ਆਊਗਾ ਭੱਠਲਾਂ ਤੇ ਉਸ ਤੋਂ ਬਾਅਦ ਸਾਡਾ ਪਿੰਡ ਕਢਾਣੀ ਕਲਾਂ। ਘਰ ਜਾ ਕੇ ਦੇਖਦੇ ਆਂ ਵੀ ਕਿੰਨੇ ਕਿਲੋਮੀਟਰ ਦੀ ਜਿਹੜੀ ਆਪਾਂ ਅੱਜ ਵਾਟ ਕੱਢੀ ਆ। ਖੈਰ ਕੰਮ ਆਪਣੇ ਦੋਨੋਂ ਹੀ ਨਹੀਂ ਬਣੇ, ਚਲੋ ਕੋਈ ਗੱਲ ਨਹੀਂ। ਪਿੰਡ ਭੱਠਲਾਂ ਦੇ ਵਿੱਚ ਐਂਟਰ ਆਪਾਂ ਕਰਨ ਵਾਲੇ ਹੀ ਆ, ਥੋੜੀ ਜਿਹੀ ਵਾਟ ਰਹਿ ਗਈ ਹੋਰ। ਤੇ ਇੱਕ ਗੱਲ ਹੋਰ ਜ਼ਰੂਰੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਜੇ ਕੋਈ ਵੀ ਭੈਣ ਭਰਾ ਸਾਈਕਲਿੰਗ ਕਰਦਾ ਐਦਾਂ ਦੇ ਮੌਸਮ 'ਚ, ਧੁੱਪ 'ਚ, ਗਰਮੀ 'ਚ, ਤਾਂ ਆਹ ਜਿਹੜੇ ਬਾਹਾਂ ਤੇ ਚੜ ਜਾਂਦੇ ਨੇ, ਨਾਂ ਭੁੱਲ ਗਿਆ ਇਹਨਾਂ ਨੂੰ ਕੀ ਕਹਿੰਦੇ ਨੇ, ਇਹ ਜ਼ਰੂਰ ਭਾਈ ਆਪਣੇ ਲੈ ਲਿਓ। ਇਹ ਬਹੁਤ ਜ਼ਰੂਰੀ ਨੇ, ਜੇ ਤੁਸੀਂ ਇਹ ਨਾ ਪਾਏ ਤਾਂ ਤੁਹਾਡੀ ਭਾਈ ਧੁੱਪ ਚਮੜੀ ਸਾੜ ਕੇ ਰੱਖ ਦੂ। ਇਸ ਕਰਕੇ ਬਚਾਅ 'ਚ ਹੀ ਬਚਾਅ ਆ, ਜਿੰਨਾ ਤੁਸੀਂ ਬਚ ਸਕਦੇ ਹੋ ਓਨਾ ਬਚਿਓ। ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ ਇਹ, ਢਾਈ ਸੌ ਤਿੰਨ ਸੌ ਦੇ ਆ ਜਾਂਦੇ ਨੇ। ਇਹ ਜ਼ਰੂਰ ਆਪਣੇ ਭਾਈ ਲੈ ਕੇ ਜਾਇਓ ਜੇ ਕੋਈ ਸਾਈਕਲਿੰਗ ਕਰਨਾ ਚਾਹੁੰਦਾ। ਭੱਠਲਾਂ ਪਿੰਡ ਚ ਐਂਟਰ ਕਰ ਚੁੱਕੇ ਆ। ਭੱਠਲਾਂ ਤੋਂ ਅੱਗੇ ਆ ਚੁੱਕੇ ਆ। ਆਹ ਰਾਹ ਜਾਂਦਾ ਮੇਰੇ ਪਿੰਡ ਨੂੰ, ਪਿੰਡ ਕਢਾਣੀ ਕਲਾਂ।
ਇਹ ਰਾਹ ਦੀ ਵੀ ਕੀ ਗੱਲ ਕਰਾਂ, ਬਹੁਤ ਸੋਹਣਾ ਰਾਹ ਆ ਤੇ ਥਾਂ ਥਾਂ ਤੇ ਟੋਏ ਪਏ ਹੋਏ ਨੇ। ਜੇ ਕੋਈ ਘਰੋਂ ਰੋਟੀ ਖਾ ਕੇ ਨਿਕਲੂਗਾ ਤਾਂ ਇਹ ਰਾਹ ਤੇ ਉਹਦੀ ਰੋਟੀ ਹਜਮ ਹੋ ਜਾਣੀ ਆ ਤੇ ਉਹਨੂੰ ਦੁਬਾਰਾ ਭੁੱਖ ਲੱਗੀ ਹੋਣੀ ਆ। ਇਹ ਹਾਲ ਆ ਇਸ ਰੋਡ ਦਾ ਵੀ। ਪਹਿਲਾਂ ਤੁਹਾਨੂੰ ਮਕਸੂਦੜੇ ਦਾ ਹਾਲ ਦਿਖਾਇਆ, ਫਿਰ ਅੱਗੇ ਦੋਰਾਹੇ ਦਾ ਵੀ ਇਹੋ ਹਾਲ ਆ। ਪਿੰਡ 'ਚ ਆਪਾਂ ਐਂਟਰ ਹੋਣ ਹੀ ਵਾਲੇ ਆ ਤੇ ਹੋ ਹੀ ਗਏ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਪਾਣੀ ਵਾਲੀ ਟੈਂਕੀ ਪਿੰਡ ਦੀ, ਤੇ ਅੱਗੇ ਗੁਰਦੁਆਰਾ ਦਮਦਮਾ ਸਾਹਿਬ ਆ। ਇੱਕ ਦੋ ਮਿੰਟ ਲਈ ਇੱਥੇ ਥੋੜ੍ਹੀ ਜਿਹੀ ਰੈਸਟ ਕੀਤੀ ਆ ਤੇ ਪਾਣੀ ਪੀਤਾ ਤੇ ਚੱਲਦੇ ਆ ਜੀ ਹੁਣ ਪਿੰਡ 'ਚ ਐਂਟਰ ਹੁੰਦੇ ਆ। ਚੜ੍ਹ ਜਾ, ਚੜ੍ਹ ਜਾ। ਇਹ ਆ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਦਮਦਮਾ ਸਾਹਿਬ। ਤੇ ਇਹ ਉਹ ਸਕੂਲ ਆ ਜਿੱਥੇ ਮੈਂ ਦਸਵੀਂ ਤੱਕ ਪੜ੍ਹਿਆ। ਤੇ ਉਸ ਤੋਂ ਬਾਅਦ ਫਿਰ ਮੈਂ ਬਾਕੀ ਪੜ੍ਹਨ ਲਈ ਖੰਨੇ ਚਲੇ ਗਿਆ ਸੀ। ਇਹ ਪਿੰਡ ਦਾ ਟੋਭਾ। ਸਤਾਈ ਅਠਾਈ ਕਿਲੋਮੀਟਰ ਦੀ ਬਾਟ ਨਿਬੇੜ ਕੇ ਪਹੁੰਚ ਚੁੱਕੇ ਹਾਂ ਆਪਣੇ ਪਿੰਡ। ਤੇ ਇਸ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਜਲਦੀ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਵੀ ਕਰ ਦਿਓ।